ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦਿਨ ਹੈਗਾ ਜੀ ਮੰਡੇ ਦਾ ਤੇ ਵਲੌਗ ਹੁਣ ਸ਼ੂਟ ਕਰਨ ਲੱਗੇ ਹਾਂ ਅੱਜ ਆਪਾਂ ਰਾਤ ਤੋਂ 8 ਵਜੇ ਤੋਂ। ਅੱਜ ਆਪਾਂ ਸਵੇਰ ਦਾ ਕੋਈ ਵਲੌਗ ਹੀ ਨਹੀਂ ਸ਼ੂਟ ਕੀਤਾ ਹੈਗਾ, ਦਿਲ ਨਹੀਂ ਕੀਤਾ ਹੈਗਾ ਅੱਜ ਵਲੌਗ ਸ਼ੂਟ ਕਰਨ ਦਾ। ਤੇ ਸਾਡੇ ਘਰ ਦੀ ਸਾਫ਼ ਸਫਾਈਆਂ ਹੋਣ ਲੱਗ ਗਈ। ਮੈਂ ਹਜੇ ਕੱਲ੍ਹ ਅਸੀਂ ਰੋਟੀ ਰੂਟੀ ਖਾ ਕੇ ਹਟੇ ਹੀ ਸੀਗੇ, ਮੇਰੇ ਕਹਿਣ ਤੋਂ ਬਿਨਾਂ ਹੀ, ਮੇਰੇ ਕਹਿਣ ਦੇ ਬਿਨਾਂ ਹੀ
ਦੱਸੋ ਮੈਂ ਕੀ ਕੀਤਾ?
ਸਹਿਜ ਦੇ ਪਾਪਾ ਨੇ,
ਆ ਸਹਿਜ ਦੇ ਪਾਪਾ ਨੇ।
ਸਹਿਜ ਦੇ ਪਾਪਾ ਤੇ ਸਹਿਜ ਨੇ ਸਟੋਰ ਦੀ ਸਫਾਈ ਕਰਤੀ। ਬਸ ਆਹ ਸਮਾਨ ਥੋੜ੍ਹਾ ਜਿਹਾ ਚੱਕ ਕੇ ਜੇ ਰੱਖਣੇ ਵਾਲਾ, ਇਹ ਸਹਿਜ ਉਹਨਾਂ ਦੀ ਬੁੱਕਸ ਪਈਆਂ, ਉਹ ਚੱਕ ਕੇ ਵੇਚਣੀਆਂ ਨੇ ਥੋੜ੍ਹੀਆਂ ਜਿਹੀਆਂ। ਇਹਨਾਂ ਨੇ ਸਾਰੀ ਸਟੋਰ ਦੀ ਹਨਾ, ਸਾਰਾ ਮੰਦਰ ਸਾਰੀ ਖਿੱਚ ਧੂ ਕਰਕੇ ਹਨਾ, ਸਾਰੀ ਰਾਤ ਇਹਨਾਂ ਨੇ ਸਫਾਈ ਕਰਤੀ। ਮੈਂ ਹਜੇ ਕਹਿੰਦੀ ਉਹ ਸੀਗੀ ਵੀ ਆਪਾਂ ਹਨਾ, ਵੀ ਮੈਂ ਸਹਿਜ ਦੇ ਪਾਪਾ ਨੂੰ ਕਹੂੰਗੀ ਵੀ ਉਹ ਕਰ ਲੈਣ।
ਅੰਮਾ ਕੁੰਡਾ ਲਾ ਦੋ, ਮੈਂ ਇਸ ਚਲਾਇਆ ਹੋਇਆ।
ਤੇ ਆਹ ਵੀ ਵਾਲਾ ਵੀ ਲਾ ਦੀ। ਤੇ ਲਓ ਜੀ, ਹੁਣ ਆਪਾਂ ਦੁੱਧ ਕੱਢਤਾ, ਦੁੱਧ ਵਾਲਾ ਭਾਂਡਾ ਜਿਹੜਾ ਖਾਲੀ ਕਰ ਲਿਆ, ਇਹ ਵੀ ਵਾਸ਼ ਕਰਾਂਗੇ। ਤੇ ਆਪਣੇ ਟਿਫਨ ਵਗੈਰਾ ਵਾਸ਼ ਕਰਨੇ ਵਾਲੇ ਨੇ, ਸਾਰੇ ਭਾਂਡੇ ਵਾਸ਼ ਕਰਦੇ ਹਾਂ। ਹੈ
ਲੱਗਦਾ ਨਹੀਂ।
ਖਿੱਚ ਕੇ ਹੌਲੀ ਦੇ ਗਲਾ ਉੱਪਰ ਨੂੰ ਚੱਕ ਕੇ। ਤੇ ਬਸ ਹੁਣ ਏਦਾਂ ਹੀ ਕਰਕੇ ਨਾ ਸਾਰਾ ਹੁਣ ਝਾੜਾਂਗੇ, ਕਿਉਂਕਿ ਬਹੁਤ ਗੰਦ ਪਿਆ ਪਿਆ। ਦੇਖਣ ਨੂੰ ਤਾਂ ਘਰ ਸਾਫ਼ ਲੱਗਦਾ ਏ, ਪਰ ਬਹੁਤ ਜ਼ਿਆਦਾ ਜਿਵੇਂ ਆਹ ਸ਼ੀਸ਼ੇ ਆ ਨਾ, ਇਹਦੇ ਪਰ ਤਾਂ ਮੈਂ
ਇਹ ਤਾਂ ਲਵਾ ਕੇ ਗਲਤੀ ਕਰ ਲਈ ਨਾ ਤੇ ਮਿੱਟੀ ਜ਼ਿਆਦਾ ਦਿਖਦੀ ਆ।
ਆਹ ਕੁਛ ਹੁੰਦਾ ਏ, ਇਹ ਕੁਛ ਹੁੰਦਾ। ਹੁਣ ਤਾਂ ਬਹੁਤ ਸਾਰੀਆਂ,
ਗਾਇਸ ਜੇ ਝਾੜ ਚ ਲਈਏ ਕਰ ਵੀ ਲਿਆ ਇਹਨਾਂ ਨੇ ਤਾਂ ਤਾਂ ਵੀ ਗੰਦੇ ਰਹਿਣਾ ਹੈ।
ਕਿਉਂਕਿ ਇਹ ਤਾਂ ਚੱਲ ਰੋਜ਼ੇ ਕਰਨੇ ਪੈਂਦੇ ਨੇ। ਕਹਿਣ ਦਾ ਭਾਵ ਆ ਜਿਵੇਂ ਆਹ ਪਿਕਸ ਨੇ, ਹਾਏ ਭਰੀਆਂ ਪਈਆਂ ਨੇ ਗਰਦ ਦੇ ਨਾਲ, ਇਹ ਜਾਲੇ ਜੇ ਬਰੀਕ ਬਰੀਕ ਲੱਗੇ ਪਏ ਨੇ ਹਨਾ ਸਾਰੇ, ਬਹੁਤ ਜ਼ਿਆਦਾ ਮਤਲਬ ਕਿ ਹੋਇਆ ਪਿਆ ਏ। ਹੁਣ ਕਰਾਂਗੇ, ਬਸ ਸ਼ੁਰੂ ਕਰਾਂਗੇ। ਤੇ ਅਭਿਜੋਤ ਗਿਆ ਹੋਇਆ ਗੁਰਦੁਆਰਾ ਸਾਹਿਬ, ਸਹਿਜ ਗੁਰਦੁਆਰਾ ਸਾਹਿਬ ਤੋਂ ਆ ਗਈ, ਉਹ ਗੁਰਦੁਆਰਾ ਸਾਹਿਬ ਆ ਹਜੇ, ਕਿਉਂਕਿ ਗੁਰਦੁਆਰਾ ਸਾਹਿਬ 'ਚ ਕੰਮ ਚੱਲ ਰਿਹਾ ਨਾ, ਤੇ ਤਾਂ ਕਰਕੇ ਫਿਰ ਡਾਲੀ ਇਕੱਠੀ ਕਰਨੀ ਹੁੰਦੀ ਆ, ਫਿਰ ਉਹ ਬੱਚੇ ਚਲੇ ਜਾਂਦੇ ਨੇ ਡਾਲੀ ਇਕੱਠੀ ਕਰਨ ਹਨਾ। ਅਭੀ ਸਹਿਜ ਤੇ ਉਹ ਨਾ ਸਹਿਜ ਨਹੀਂ ਜਾਂਦੀ, ਅਭੀ ਚਲੇ ਜਾਂਦਾ ਨਾ ਇੱਕ ਨਾਲ ਹੋਰ ਆਪਣੇ ਹਰਸ਼ ਆ ਮੁੰਡਾ ਗੁਆਂਢੀਆਂ ਦਾ, ਇਹ ਡਾਲੀ ਇਕੱਠੀ ਕਰਨ ਚਲੇ ਜਾਂਦੇ ਨੇ। ਫਿਰ ਜਿਹੜੇ ਮਿਸਤਰੀ ਨੂੰ ਰੋਟੀ ਦੇਣੀ ਹੁੰਦੀ ਆ, ਉਹ ਫਿਰ ਘਰਾਂ ਤੋਂ ਲਿਆਉਣੀ ਹੁੰਦੀ ਆ ਉਹਨਾਂ ਨੇ ਜਾ ਕੇ। ਤੇ ਸਬਜ਼ੀ ਫਨੀਰ ਕਰਕੇ ਅੱਜ ਆਹੀ ਸਬਜ਼ੀ ਸਾਡੇ ਅੱਜ ਪਈ ਆ। ਅੱਜ ਮੈਂ ਕਿਹਾ ਵੀ ਮੈਂ ਬਣਾਉਣੀ ਨਹੀਂ ਹੈਗੀ,
ਮੰਮਾ ਇੰਨੀ ਸਵਾਦ ਲੱਗੀ ਰੋਟੀ ਖਾਣ ਚ ਨਾ,
ਖਾਲੀ ਕਰੇ ਹੋਇਆ ਟਿਫਨ। ਤੇ ਅਭੀ ਵੀ ਖਾ ਕੇ ਆ ਦੇ ਲਾ ਵੀ ਨਹੀਂ ਕਹਿੰਦਾ ਮੈਂ ਪਕੌੜੇ ਨਹੀਂ ਖਾਣੇ ਹੈਗੇ।
ਫੇਵਰੇਟ ਹੈ ਫਿਰ।
ਅਭੀ ਜੋ ਰੌਲਾ ਪਾ ਲੈਂਦਾ, ਮੈਂ ਪਕੌੜੇ ਨਹੀਂ ਖਾਣੇ ਹੈਗੇ, ਪਕੌੜੇ ਨਹੀਂ ਖਾਣੇ ਹੈਗੇ। ਤੇ ਆ ਨਾ
ਤੁਸੀਂ ਨਿਊ ਸੂਟ ਕਾਹਦੇ ਫਿਰ ਪਾਇਆ ਹੈ?
ਇਹਦੋਂ ਕਰ ਲੱਗ ਜੂਗਾ।
ਕਾਲੂ ਲੱਗੇ।
ਜਾ ਕੇ ਆਈ ਸੀ ਮੈਂ ਪਾਪਾ ਨਾਲ ਖੰਨੇ, ਖੰਨੇ ਜਾ ਕੇ ਆਈ ਸੀਗੀ ਪਾਪਾ ਨਾਲ।
ਹਾਂਜੀ। ਕਿੱਦਣ? ਅੱਜ?
ਸਵੇਰੇ।
ਹਾਏ ਹਾਏ, ਦੇਖ ਲਓ, ਸਾਨੂੰ ਦੱਸਿਆ ਨਹੀਂ ਹੈਗਾ। ਦੇਖ ਲਓ ਗਾਇਸ, ਮੰਮਾ ਸਾਨੂੰ ਦੱਸਦੇ ਨਹੀਂ, ਪਹਿਲੀ ਵਾਰ ਹੋਇਆ ਇੱਕ ਵਾਰ ਮੰਮਾ ਦੱਸਿਆ ਨਹੀਂ ਖੰਨੇ ਜਾ ਕੇ ਆਏ ਆ।
ਹਾਂ, ਫਿਰ ਹਰ ਵਾਰ ਤੁਹਾਨੂੰ ਨਾਲ ਲੈ ਕੇ ਜਾਣਾ ਜ਼ਰੂਰੀ ਥੋੜੀ ਹੁੰਦਾ।
ਨਾ, ਇਹ ਨਾ ਕਰੇ। ਕੀ ਲੈ ਕੇ ਆਏ ਆ?
100 ਚੀਜ਼ ਹੁੰਦੀ ਹੈ ਲੈਣੇ ਵਾਲੀ ਮਾਂ ਬਾਪ ਦੀ।
ਕਿਆ ਝੂਠ ਬੋਲਦੇ ਹੋ? ਮੈਨੂੰ ਪੱਕਾ ਲੱਗਦਾ ਹੀ ਨਹੀਂ ਹੈਗਾ ਵੀ ਤੁਸੀਂ ਗਏ। ਤੁਸੀਂ ਕੋਈ ਨਾ ਕੁਛ ਨਾਲੇ ਤੁਸੀਂ ਬਾਹਰੋਂ ਵੀ ਲਿਆਂਦੇ ਜੇ ਗਏ ਹੁੰਦੇ। ਏਦਾਂ ਕਦੇ ਹੁੰਦਾ ਹੀ ਨਹੀਂ ਹੈਗਾ ਵੀ ਤੁਸੀਂ ਖਾਣ ਨੂੰ ਨਾ ਲਿਆਓ।
ਅੱਜ ਸਬਜ਼ੀ ਪਈ ਆ, ਫਿਰ ਪਕੌੜਿਆਂ ਦੀ ਤਰੀ ਵਾਲੀ ਆ, ਹੁਣ ਚਾਰ ਤਾਂ ਜੀ ਆ ਅਸੀਂ ਹਨਾ, ਬਚ ਗਈ। ਫਿਰ ਮੈਂ ਆਖਿਆ ਜੇ ਫਰਿੱਜ 'ਚ ਕੱਢ ਕੇ ਰੱਖਤੀ ਫਿਰ ਉਹ ਤਾਂ ਸਵਾਦ ਨਹੀਂ ਲੱਗਣੀ ਹੈਗੀ। ਫਰਿੱਜ 'ਚ ਕੱਢੀ ਹੋਈ ਸਵਾਦ ਨਹੀਂ ਲੱਗਦੀ, ਦੁਬਾਰਾ ਬੇਹੀ ਜਿਹੀ ਹੋ ਜਾਂਦੀ ਹੈ। ਮੈਂ ਕਿਹਾ ਇਹਨੂੰ ਖਤਮ ਕਰਦੇ ਆ, ਸਵੇਰੇ ਦੇਖੂੰਗੀ ਇਹਨਾਂ ਨੂੰ ਟਿਫਨ ਬਣਾਉਂਗੀ, ਪਰੌਂਠੇ ਵਗੈਰਾ ਬਣਾ ਦੂੰਗੀ, ਪਿਆਜ਼ ਵਗੈਰਾ ਦੇ। ਅਭੀ ਜੋਤ ਵੀ ਆ ਗਿਆ। ਤੇ ਅਭੀ ਜੋਤ ਸਿੰਘ ਵੀ ਆ ਚੁੱਕਿਆ।
ਸਾਜਰੇ ਆ ਜਾਣਾ ਸੀ।
ਹੁਣ 8:30 ਹੋ ਜਾਂਦੇ ਨੇ, ਹੁਣ ਆਪ ਨਹੀਂ ਨਾ ਛੱਕ ਕੇ ਨਹੀਂ ਆਉਂਦੇ ਹੈਗੇ, ਹੁਣ ਇਹ ਆਪ ਨਹੀਂ ਛੱਕ ਕੇ ਆਉਂਦੇ ਹੈਗੇ, ਹੁਣ ਇਹ ਛਕਾ ਛਕਾ ਕੇ ਵੀ ਨਹੀਂ ਆਉਂਦੇ ਨਾ ਬਸ।
ਟਿਕਟ ਭਰਨੀ ਆ ਅੱਜ ਮੈਂ ਇੱਕ ਭਰਨੀ। ਹਾਂ, ਛਕਾ ਮੈਨੂੰ ਦੇ ਮੇਰੇ ਉਹ ਆ।
ਖਾ ਕੇ ਉਹਨੇ ਨਿਕਾਲ ਦਿੰਦੇ ਮੈਂ ਤਾਂ ਆਇਆ।
ਚਲੋ ਜੀ, ਮੈਂ ਭਾਂਡੇ ਭੁੰਡੇ ਮਾਂਜ ਕੇ ਰੋਟੀ ਰੋਟੀ ਬਣਾ ਕੇ ਸਹਿਜ ਪਾਪਾ ਦੇ ਆਏ ਤੇ ਤੁਹਾਨੂੰ ਮਿਲੂੰਗੀ।
ਮੰਮਾ ਕੀ ਕਹਿੰਦੇ? ਮੰਮਾ ਕੀ ਬਣਾ ਰਹੇ ਹੋ? ਕੀ ਬਣਾ ਰਹੇ ਹੋ?
ਗਰਮੀਆਂ 'ਚ ਜਿਹੜਾ ਕੋਈ ਰੋਜ਼ ਬਣਦਾ ਆਪਣੇ ਘਰ 'ਚ, ਉਹੀ ਉਹ ਦਿਨ ਹੁੰਦਾ। ਉਹਦਾ ਹੁਣ ਪਾਪਾ ਬਿਮਾਰ ਜੇ ਹੋ ਗਏ ਸੀ, ਪਾਪਾ ਦੇ ਉਹ ਨਿਕਲ ਗਏ ਸੀ, ਤਾਂ ਕਰਕੇ ਬੰਦ ਕੀਤਾ ਸੀ ਤੇ ਕਿ ਗਲੇ ਹੋਏ ਲੈ ਆਏ ਬਸ।
mango ਸ਼ੇਕ। ਫੂਡ ਲੈਣ ਦਾ ਫਿਰ ਤੁਹਾਨੂੰ ਹੀ ਉਹ ਪਤਾ ਹੈ ਨਾ, ਪਾਪਾ ਨੂੰ ਇੰਨੀ ਨਹੀਂ ਨੌਲੇਜ।
ਪਾਪਾ ਨੂੰ ਗਲੇ ਹੋਏ ਦੇ ਦਿੰਦੇ ਨੇ ਚੱਕ ਕੇ, ਪੱਕੇ ਜ਼ਿਆਦਾ ਦੇ ਦੇ।
ਮਿੱਠੇ ਹੋਣੇ ਹੀ ਹੈ ਆ ਵੱਧ ਵੈਸੇ।
ਮਿੱਠੇ ਤਾਂ ਹੋਣਗੇ, ਉਹਦੇ ਸ਼ੇਕ ਬਣਾਉਣ ਨੂੰ ਥੋੜਾ ਔਖਾ ਹੁੰਦਾ, ਉਹ ਨਹੀਂ ਛਿਲਕਾ ਦੂਆ ਲੋਟ ਲੈ ਜਾਂਦਾ, ਹੁਣ ਐ ਕੱਢਣਾ ਪੈਣਾ।
ਇਹੀ ਹੈ, ਹਾਂ, ਮੈਨੂੰ ਵੀ ਤਾਂ ਹੀ ਪਸੰਦ ਨਹੀਂ ਆਏ ਜਿਹੜੇ ਇੱਦਾਂ ਦੇ ਹੁੰਦੇ।
ਹੁਣ ਐਵੇਂ ਕੱਢਣੇ ਪੈਣਾ ਛਿਲਕੇ ਤੋਂ, ਨਹੀਂ ਪਹਿਲਾਂ ਛਿਲਕਾ ਤਾਰ ਹੋ ਜਾਣਾ ਸੀਗਾ।
ਗਰਮੀ ਬਹੁਤ ਲੱਗਦੀ ਆ।
ਬਲੌਗ ਸਾਫ਼ ਵੀ ਆਉਂਦਾ।
ਲਾਈਟ ਔਨ ਕੀਤੀ ਹੋਈ, ਸਾਫ਼ ਆ ਰਿਹਾ।
ਪਤਾ ਨਹੀਂ ਇਹਨੂੰ ਕਿਹੜੀ ਪਾਪਾ ਨੂੰ ਮਿਲ ਜਾਂਦੇ ਨੇ
ਕੀ?
ਬੰਦੇ ਇਹੋ ਜਿਹੇ ਫਰੂਟਾਂ ਵਾਲੇ ਵੀ ਕਿੱਥੋਂ ਲਿਆਉਂਦੇ ਨੇ ਵੀ ਜਾਂ ਪਤਾ ਵੀ ਹੈਗੇ। ਆਜੋ ਫਰੈਂਡਸ, ਜਿਹਨੇ ਜਿਹਨੇ ਤੁਸੀਂ ਵੀ ਪੀਣਾ ਹੈ।
mango ਦਾ ਖਾ ਕੇ ਦਿਖਾਓ ਤੁਸੀਂ।
mango ਮੈਂ
ਐਂ ਕਰਕੇ ਸਪੂਨ ਦੇ ਨਾਲ।
ਜਿਹਨੇ ਜਿਹਨੇ ਖਾਣਾ ਆ ਜਾਓ।
ਬਹੁਤ ਟੇਸਟੀ ਖੁਸ਼ਬੂ, ਫਰੈਗਨੈਂਸ ਬਹੁਤ ਅੱਛੀ ਆ ਰਹੀ ਹੈ।
ਖੁਸ਼ਬੂ ਆਵੇ। ਸਹੀ ਗੱਲ ਆ।
ਹੈ ਨਾ?
mango ਦੀ ਬਿਲਕੁਲ।
ਹਾਂ, ਮਿੱਠੀ ਮਿੱਠੀ। ਇਹਦਾ ਮੰਮਾ ਸਵਾਦ ਬਹੁਤ ਬਣੂਗਾ।
ਰਸੀਲੇ ਨੇ ਰਸੀਲੇ। ਸ਼ੇਕ ਵੀ ਬਹੁਤ ਟੇਸਟੀ ਬਣੂਗਾ ਨਾ। ਅੱਜ ਮੈਂ ਹੈਂਡ ਗ੍ਰਾਈਂਡਰ ਚ ਨਹੀਂ, ਅੱਜ ਮੈਂ
ਤੁਸੀਂ ਲਿਪਸਟਿਕ ਦੇਖ ਲਓ, ਰੈੱਡ ਲਾਈ ਹੋਈ ਹੈ, ਇਹ 'ਚ ਥੋੜੀ ਬਰਾਊਨ ਬਰਾਊਨ ਜਿਹਾ ਸ਼ੇਡ ਮਾਰਦਾ।
ਬਰਾਊਨ ਉਹ ਲਾਈ ਹੋਈ ਮੈਂ ਜਿਹੜੀ ਲਿਆਂਦੀ ਸੀ।
ਨਹੀਂ, ਉਹ ਇੱਧਰੋਂ ਦੇਖੇ ਤੇ ਤੁਹਾਡੀ
ਰੈੱਡ ਦਾ ਸ਼ੇਡ ਜੀ ਬਣਾਈ ਸੀਗੀ ਥੋੜੀ ਜਿਹੀ।
ਬਰਾਊਨ ਲੱਗਦੀ ਹੈ ਇੱਕ।
ਗੱਬੇ ਤਾਂ ਬਰਾਊਨ ਜੀ ਲਾਈ ਸੀ।
ਪੱਖਾ ਲਾ ਲਓ ਮੰਮਾ।
ਬਸ ਆ ਬੰਦ ਕਰ ਦੇ, ਐਡਜਸਟ ਕਰ।
ਗਰਮੀ ਬਹੁਤ ਲੱਗਦੀ ਹੈ।
ਤੁਸੀਂ ਪੀਓਗੇ?
ਨਾ।
ਪੀ ਲਈ।
ਨਾ, ਮੈਂ ਗਰਮੀ ਥੋੜੀ ਉਹ ਹੋਣਾ।
ਨਾ, ਵਧੀਆ ਬਣਾਉਂਗੀ ਟੇਸਟੀ।
ਦੇ ਦਿਓ ਫਿਰ। ਨਹੀਂ ਪਰ ਮੰਮਾ ਰਹਿਣ ਦਿਓ, ਮੈਂ ਨਹੀਂ ਪੀਣੀ ਹੈਗੀ। ਮਸਾਂ ਦਾ ਮੂੰਹ ਹਟਿਆ ਮੇਰਾ।
ਸਾਈਡ ਮੋਟਰ ਬੰਦ ਕਰੀ।
ਦੇਖੋ ਪਿੰਕ ਯੈਲੋ ਯੈਲੋ ਪਿੰਕ।
ਸਾਈਡ ਮੋਟਰ ਬੰਦ ਕਰ।
ਬੰਦ ਕਰਦਾ ਵੀਡੀਓ ਇਹਨੇ।
ਜੀ ਸ਼ੇਕ ਦੇਤਾ ਇਹਨਾਂ ਨੂੰ ਬਣਾ ਕੇ, ਮੈਂ ਪੀ ਲਿਆ ਵੀ ਜੋ ਟੇਸਟੀ ਆ।
ਗਾਇਸ, ਇੰਨਾ ਸਵਾਦ ਆ, ਨਜ਼ਾਰਾ ਆ ਗਿਆ।
ਸਹਿਜ ਉਧਰ ਸਰਦਾਰ ਸਾਹਿਬ ਜੀ ਟੇਸਟੀ ਆ, ਬੋਲਦੇ ਨਹੀਂ।
ਬਹੁਤ ਹੀ ਯਮੀ ਆ।
ਫਿਲਮ ਦੇ ਵਿੱਚ ਬੜੇ ਹੋਏ, ਟੀਵੀ ਦੇ ਵਿੱਚ ਬੜੇ ਪਏ ਨੇ, ਵਿੱਚ ਬੜੇ ਹੋਏ ਨੇ, ਸਿਰ ਮਾਰ ਦਿੱਤਾ।
ਮੈਂ ਗਾਇਸ ਬਹੁਤ ਦਿਨਾਂ ਬਾਅਦ ਕੀਤਾ ਕਿਉਂਕਿ ਮੈਂ ਪੀ ਨਹੀਂ ਰਹੀ ਸੀ, ਉਹ ਰੋਜ਼ ਬਣਦਾ ਸੀ ਪਰ
ਬਣਦਾ ਰੋਜ਼ ਸੀਗਾ ਪਰ ਮੈਂ ਨਹੀਂ ਸੀ ਬਣਾਉਂਦੀ ਕਿਉਂਕਿ ਇਹੀ ਬਣਾਉਂਦੇ ਹੁੰਦੇ ਸੀ ਆਪੇ।
ਮੈਂ ਨਹੀਂ ਬਣਾਉਂਦੀ, ਪਾਪਾ ਹੀ ਬਣਾਉਂਦੇ ਸੀ।
ਪਾਪਾ ਵਿੱਚੇ ਤੁਸੀਂ ਸਾਰੇ ਲੱਗੇ ਹੁੰਦੇ ਸੀਗੇ, ਬਟ ਹੁਣ ਅੱਜ ਮੈਂ ਬਹੁਤ ਦਿਨਾਂ ਬਾਅਦ ਬਣਾਇਆ।
ਅਭੀ ਤੇਰੀ ਭਾਸ਼ਾ ਕਿੰਨਾ ਬਦਲੂ।
ਚਲੋ ਜੀ ਠੀਕ ਆ ਜੀ, ਹੁਣ ਮੈਂ ਭਾਂਡੇ ਜਿਹੜੇ ਆ ਇਹ ਮਾਂਜ ਕੇ ਫੇਰ ਮਿਲਦੀ ਆ ਤੁਹਾਨੂੰ। 1 2 3, ਇਹ ਹੈਗੇ 2 ਕੱਪ ਆਈਸਕ੍ਰੀਮ ਵਾਲੇ, ਠੀਕ ਆ ਜੀ। ਇੱਕ ਹੈਗੀ ਆ ਰਾਜਭੋਗ ਵਾਲੀ, ਠੀਕ ਆ ਜੀ। ਤੇ ਇਹ ਖਾ ਲਈ ਇੱਕ ਇਨਸਾਨ ਨੇ ਖਾ ਲੀਆਂ। ਤੇ ਟਾਈਮ ਹੋਇਆ ਹਜੇ 10:30 ਦਾ, ਠੀਕ ਆ, 10:30 ਦਾ ਟਾਈਮ ਹੋਇਆ ਹਜੇ। ਹੋਰ ਪਤਾ ਨਹੀਂ ਜੇ ਜਾਗਦਾ ਰਹੂਗਾ ਬਈ ਇਹ ਬੰਦਾ, ਇਹਨੇ ਇੱਕ ਅੱਧੀ ਹੋਰ ਖਾ ਲੈਣੀ ਆ, ਇੱਕ ਕੀ ਦੋ ਵੀ ਖਾ ਸਕਦੇ ਆ। ਹੁਣ ਫੋਨ ਤੇ ਵਿਅਸਤ ਹੈ, ਫੋਨ ਤੇ ਬਿਜ਼ੀ ਹੈ ਜੇ ਇਨਸਾਨ। ਔਰ ਆਈਸਕ੍ਰੀਮ ਦੇਖੋ ਐਸੇ ਖਾ ਖਾ ਕਰ ਰੱਖੀ ਹੋਈ ਹੈ। ਇੱਧਰ ਮੇਰਾ ਮੁੰਡਾ ਦੇਖ ਲਓ ਕਿੱਥੇ ਪਿਆ।
ਪੂਰਾ ਨਹੀਂ ਹੈਗਾ।
ਮੰਜੇ ਤੇ ਤਾਂ ਬਾਈ ਔਖਾ ਬਹੁਤ ਆ ਕੰਮ।
ਹਾਏ ਹਾਏ, ਦੇਖੋ ਜੀ, ਆ ਬੈਠੇ ਨੇ ਸਾਰੇ, ਠੀਕ ਆ, ਇੱਕ ਮੰਜੇ ਦੇ ਉੱਤੇ ਸਾਰੇ ਬੈਠੇ ਸੀਗੇ।
ਤੂੰ ਆਪ ਹੀ ਕਰ ਸਕਦਾ ਸੀ, ਹੁਣ ਮੈਸੇਜ ਸਵਾਰੀ ਪਈ ਸੀ 2500 ਦੇ ਲੁਧਿਆਣੇ ਦੀ।
ਇਹ ਮੇਰੇ ਘਰ ਵਾਲੇ ਦਾ ਕੰਮ ਇਹੋ ਜਿਹਾ ਨਾ, ਬਸ ਫੋਨ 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 ਫੋਨ, ਕਿਉਂਕਿ ਕੰਮ ਹੈ ਫੋਨ ਤੇ ਆ ਸਾਰਾ।
ਜੇ ਤੂੰ ਆਪ
ਜੇ ਫੋਨ ਤੇ ਕੰਮ ਆਊਗਾ ਤਾਂ ਗੱਲ ਕਰੂ, ਤਾਂ ਕੰਮ ਹੋਊਗਾ।
ਦੇਖਣਾ
ਤਾਂ ਕਰਕੇ ਫਿਰ ਮਾੜਾ ਜਿਹਾ ਫੋਨ 'ਚ ਰਹਿਣਾ ਪੈਂਦਾ। ਮੇਰਾ ਮੁੰਡਾ ਕਹਿੰਦਾ ਸ਼ੈਂਪੂ ਸ਼ੈਂਪੂ।
ਹਟੀ ਨਾ, ਹਟੀ ਨਾ।
ਉਹ ਦੇਖੋ ਸਰਦਾਰ ਸਾਹਿਬ ਜੀ, ਉੱਠ ਜਾਓ, ਦੀਦੀ ਦਾ ਮੰਜਾ ਛੱਡ ਦੋ।
ਘਰ ਕੋਲ ਆ ਕੇ ਫਿਰ ਮੰਮਾ, ਮੰਮਾ ਫਿਰ ਘਰ ਕੋਲ ਆ ਕੇ ਫਿਰ ਬੋਲਣ ਲੱਗ ਪਏ, ਪੰਗਾ ਹੀ ਲੱਗ ਗਿਆ।
ਨਹੀਂ, ਫਿਰ ਗੱਡੀ ਬੋਲੀ ਹੁੰਦਾ ਪੁੱਤ, ਕਦੇ ਨਹੀਂ ਕਿਸੇ ਨੂੰ ਮੰਮਾ ਪਾਪਾ ਨੂੰ ਦੱਸੋ ਜਿਹੜੀ ਗੱਲ ਦੱਸਣੀ ਆ।
ਅੱਛਾ, ਅਗਲਾ ਸਹੀ ਜਾ। ਸਵੇਰ ਤਾਂ ਮੰਮੀ ਬੋਲਦਾ ਸੀ, ਮੈਂ ਵੀ ਦੱਸਿਆ, ਮੈਂ ਕਿਹਾ ਹਟ ਜੂਗਾ, ਹਟ ਜੂਗਾ, ਰਕਾ ਨੂੰ ਹਟ।
ਬੜੇ ਹੋ ਕੇ ਫਿਰ ਕੋਈ ਗੱਲ ਨਹੀਂ, ਮਾਂ ਬਾਪ ਨੂੰ ਦੱਸੀਦਾ ਹੁੰਦਾ ਜੇ ਕੋਈ ਤੰਗ ਕਰਦਾ, ਬਸ ਮੰਮੀ ਪਾਪਾ ਨੂੰ ਦੱਸੋ, ਅਸੀਂ ਆਪੇ ਪੁੱਛਾਂਗੇ।
ਅਗਲਾ ਔਖਾ ਹੁੰਦਾ ਨਾ ਫਿਰ, ਉਹ ਕਹਿੰਦਾ ਤਾਂ ਆਪਣੀ ਮੰਮੀ ਦੱਸ ਦਿੰਦਾ।
ਸਮਰਾਲਾ ਚੌਕ ਦੇ ਨੇ ਪਾਈ ਦੀ ਹੁਣ 2500 ਚ ਭੈਣ ਤੋਂ ਲੁਧਿਆਣੇ ਦੀ।
ਹਾਏ ਵੇ ਮੇਰੇ ਰੱਬਾ, ਇੱਕ ਤਾਂ ਮੇਰਾ ਘਰ ਵਾਲਾ ਗਾਲ ਤੋਂ ਬਿਨਾਂ ਗੱਲ ਨਹੀਂ ਕਰਦਾ ਹੈਗਾ। ਗਾਲ ਗਾਲ ਗਾਲ, ਹੁਣ ਵਿੱਚ ਮੇਰੇ ਵਲੌਗ ਤੇ ਗਾਲ ਆ ਗਈ ਹੈ।
ਮੰਮਾ।
ਕਾਪੀਰਾਈਟ ਆ ਜੂ।
ਕੀਤਾ ਦੀ ਫੋਨ ਨਾਲ ਦੀ ਨਾਲ
ਦੇਖੋ, ਅਸੀਂ ਰੋਟੀ ਪਾਣੀ ਖਾ ਲਿਆ, ਪ੍ਰਸ਼ਾਦਾ ਪਾਣੀ ਅਸੀਂ ਛਕ ਲਿਆ ਤੇ ਸ਼ੇਕ ਵੀ ਅਸੀਂ ਪੀ ਲਿਆ ਤੇ ਹੁਣ ਸੌਣ ਦੀ ਕਰਨੀ ਆ ਤਿਆਰੀ। ਭਾਂਡੇ ਮੈਂ ਮਾਂਜੇ ਹੀ ਸਾਰੇ, ਕਿਚਨ ਆਪਾਂ ਫੁੱਲ ਸਾਫ਼ ਕਰਿਆ ਹੀ। ਉਧਰ ਦੀਦੀ ਦਾ ਆਊਗਾ ਵਲੌਗ, ਦੀਦੀ ਦਾ ਆਊਗਾ ਵਲੌਗ ਅਭੀ ਸਹਿਜ ਵਾਲੇ ਚੈਨਲ ਤੇ, ਅਭੀ ਸਹਿਜ ਵਲੌਗਸ। ਐਡੀਟਿੰਗ ਕਰ ਰਹੀ ਹੈ, ਕਹਿੰਦੀ ਮੰਮਾ ਮੈਂ ਪਾਇਆ ਕਰੂੰਗੀ, ਕੋਈ ਨਾ, ਕਹਿੰਦੀ ਮੈਂ ਬਣਾਇਆ ਕਰੂੰਗੀ। ਮੈਂ ਕਿਹਾ ਦੇਖਦੇ ਆ ਤੂੰ ਬਈ, ਆਪਾਂ ਤਾਂ ਇੱਕੇ ਮੈਂ ਤਾਂ ਸਾਂਭ ਹੋ ਜਾਵੇ, ਮੈਂ ਬਣਾ ਲਿਆ ਸੀ, ਪਰ ਮੈਂ ਬਿਮਾਰ ਹੋ ਗਈ, ਮੈਂ ਤੋਂ ਪਈ ਨਹੀਂ ਉਹਦੇ 'ਤੇ ਵਲੌਗ। ਬਾਕੀ ਦੇਖੋ ਜਿਹੜੇ ਬਣੇ ਹੋਣਗੇ। ਹੈਲੋ ਸਰ, ਆਪਣੀ ਆਪਣੀ ਸ਼ਰਟ, ਟੀ ਸ਼ਰਟ ਨੀਚੇ ਕਰ ਲਓ ਥੋੜੀ ਸੀ।
ਇਹ ਹੈਗਾ ਭਾਈ।
ਪੇਟੂ ਨਾ ਪੇਟੂ।
पेट को हम पेट दिख रहा है, पेट दिख रहा, पेट।
ਕੱਲ ਪੀਰੀਅਡ।
मेरे पति का पेट। मेरा पेट, मेरे पति का पेट।
ਕੱਲ ਮੇਰਾ ਪੀਟੀ ਪੀਰੀਅਡ।
ਫਿਰ ਇਹਨੂੰ ਪੀਟੀ ਪੀਰੀਅਡ ਦੇ ਖੁਸ਼ੀ ਚੜੀ ਹੋਈ ਆ। ਤੇ ਬਾਕੀ ਜੀ ਹੁਣ ਅੱਜ ਦੇ ਵਲੌਗ ਦਾ ਜਿਹੜਾ ਆਪਾਂ ਬਸ ਇੱਥੇ ਐਂਡ ਕਰਦੇ ਆ ਤੇ ਪਲੀਜ਼ ਵਲੌਗਾਂ ਨੂੰ ਪਿਆਰ ਜ਼ਰੂਰ ਦਿਆ ਕਰੋ ਹਨਾ।
ਚਾਰ ਗਲਾਸ।
ਸੋਹਣੇ ਸੋਹਣੇ ਜਿਹੇ ਵਲੌਗ ਤੁਹਾਡੇ ਕੋਲ ਲੈ ਕੇ ਆਇਆ ਕਰੀਏ ਅਸੀਂ ਤੇ ਤੁਸੀਂ ਸੋਹਣੇ ਸੋਹਣੇ ਜਿਹੇ
ਗੱਡੀ।
ਤੇ ਸੋਹਣੇ ਸੋਹਣੇ ਵਲੌਗ ਲੈ ਕੇ ਤੁਹਾਡੇ ਕੋਲ ਆਇਆ ਕਰੀਏ। ਬਾਕੀ ਦੇਖੋ, ਟਾਈਟਲ ਹੁੰਦੇ ਨੇ ਵਲੌਗ ਚਲਾਉਣ ਵਾਸਤੇ, ਟਾਈਟਲ ਲਿਖਣੇ ਪੈਂਦੇ ਨੇ।
ਲਾਈਟਾਂ ਬੰਦ ਕਰੋ ਯਾਰ, ਦੇਖ ਕਿਵੇਂ ਲਾਈਟ ਬਾਲੀ ਯਾਰ।
ਤੇ ਮੈਂ ਆਪਣੇ ਟਾਈਟਲ ਜਿਵੇਂ ਦਾ ਮੈਨੂੰ ਮੇਰੇ ਵਲੌਗ ਚੱਲਣਗੇ, ਮੈਂ ਉਸ ਹਿਸਾਬ ਦੇ ਹੀ ਟਾਈਟਲ ਲਿਖੂੰਗੀ ਔਰ ਉਸ ਟਾਈਪ ਦਾ ਹੀ ਮੇਰੇ ਥੰਬਨੇਲ ਬਣਨਗੇ, ਜਿਹੜੇ ਹਿਸਾਬ ਨਾਲ ਮੇਰੇ ਵਲੌਗ ਚੱਲਣਗੇ। ਬਾਕੀ ਜਿਹਨੂੰ ਕੋਈ ਪ੍ਰੋਬਲਮ ਹੋਊਗੀ ਟਾਈਟਲ ਦੇਖ ਕੇ, ਵਲੌਗ ਦੇਖ ਕੇ, ਉਹ ਆਪਣੇ ਆਪ ਕੰਧਾਂ 'ਚ ਟੱਕਰਾਂ ਮਾਰੀ ਜਾਇਓ।
ਸਾਡੇ ਵਲੋਗਾਂ ਤੇ ਕੋਈ ਉਹ ਨਾ ਕਰਿਓ, ਕੀ ਨਾ ਕਰਿਓ। ਨਹੀਂ, ਸਹੀ ਗੱਲ ਆ ਵੀ ਆਪਣਾ ਮੇਰੇ ਵਲੋਗ ਨੇ, ਟਾਈਟਲ ਮੇਰੇ ਹੋਣਗੇ, ਸਾਰਾ ਕੁਝ ਮੇਰਾ ਹੋਊਗਾ। ਜਿਹਨੇ ਆਪਣੇ ਤੇ ਲਾਉਣਾ ਹੋਇਆ ਬੇਸ਼ੱਕ ਲਾਈ ਜਾਏ, ਸਾਨੂੰ ਕੋਈ ਪਰਵਾਹ ਨਹੀਂ ਹੋਊਗੀ, ਕਿਉਂਕਿ ਮੈਂ ਆਪਣੇ ਵਲੋਗ ਚਲਾਉਣੇ ਨੇ। ਉਹ ਤੁਹਾਡੀ ਸੋਚ ਹੋਊਗੀ। ਜਿਹੜਾ ਕੋਈ ਜਿਹੋ ਜਿਹਾ ਕੰਮ ਕਰਦਾ ਹੋਊਗਾ, ਉਹਨੂੰ ਲੱਗਦਾ ਹੋਊਗਾ ਵੀ ਹਾਂ ਸਾਡੇ ਤੇ ਲਾਏ ਆ ਜਾਂ ਸਾਡੇ ਤੇ ਉਹ ਕਰਦੇ ਨੇ। ਬਾਕੀ ਸਾਡੇ ਕੰਮ, ਮੇਰਾ ਕੰਮ ਹੈਗਾ ਵਲੋਗਿੰਗ ਦਾ, ਮੈਂ ਆਪਣਾ ਸਾਰਾ ਕੁਝ ਦੇਖ ਕੇ ਕਰਨਾ। ਬਾਕੀ ਕਿਸੇ ਨੂੰ ਪਸੰਦ ਆਉਂਦੇ ਨੇ ਆਉਣ, ਨਹੀਂ ਆਉਂਦੇ ਨਾ ਆਉਣ, ਮੈਨੂੰ ਕੋਈ ਫਰਕ ਨਹੀਂ ਹੈਗਾ।
अच्छा मम्मा को कौन सा वाला जूस ला के दूं?
ਜੇ ਬੇਸ਼ੱਕ ਕਿਸੇ ਨੇ ਬਲੌਗਾਂ ਪਿੱਛੇ ਹਟਣਾ ਸਾਡੇ ਨਾਲ, ਉਹ ਵੀ ਕੋਈ ਚੱਕਰ ਨਹੀਂ ਹੈਗਾ। ਦੇਖੋ, ਆਪਾਂ ਤਾਂ ਕੰਮ ਕਰਨਾ, ਕੋਈ ਕਿਸੇ ਨੂੰ ਰੋਟੀ ਨਹੀਂ ਦੇ ਕੇ ਜਾਂਦਾ ਘਰ ਬੈਠਿਆਂ ਨੂੰ। ਬਿਮਾਰ ਪਏ ਸੀਗੇ, ਆਹੀ ਟੱਬਰ ਆ ਮੇਰਾ ਜਿਹਨੇ ਮੈਨੂੰ ਸਾਂਭਿਆ ਆ, ਤਿੰਨ ਤਿੰਨ ਜਾਣਿਆਂ ਨੇ, ਠੀਕ ਆ। ਚੌਥਾ ਕੋਈ ਰੋਟੀ ਨਹੀਂ ਦੇ ਕੇ ਗਿਆ, ਕੋਈ ਮਤਲਬ ਕਹਿਣ ਦਾ ਭਾਵ ਆ ਵੀ ਕੋਈ ਕਿਸੇ ਨੂੰ ਉਹ ਨਹੀਂ ਕਰਦਾ, ਸਾਂਭਦਾ ਨਹੀਂ ਆ ਕੇ, ਕੁਛ ਨਹੀਂ ਕਰਦਾ ਹੈਗਾ, ਠੀਕ ਆ।
ਤੂੰ ਕੀ ਕਰਿਆ?
ਜਦ ਆਪਾਂ ਆਪਣੇ ਘਰ 'ਚ ਗਰੀਬੀ ਅਮੀਰੀ, ਚੰਗਾ ਮਾੜਾ ਟਾਈਮ ਆਪਣੇ ਘਰ ਦੇ ਵਿੱਚ ਕੱਟਣਾ ਹੈ, ਤਾਂ ਬਲੌਗਿੰਗ ਵੀ ਅਸੀਂ ਆਪਣੀ ਮਰਜ਼ੀ ਦੀ ਕਰਾਂਗੇ, ਹੈ ਨਾ।
ਜਾ ਕੇ ਲੱਭ
ਤੇ ਮੈਨੂੰ ਪਤਾ ਹੁਣ ਮੇਰੇ ਬੱਚਿਆਂ ਦਾ ਫਿਊਚਰ ਗਾਹਾਂ ਅਸੀਂ ਬਣਾਉਣਾ ਹੈ, ਕਿਉਂਕਿ ਹੁਣ ਕੰਮਕਾਰ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਰਹਿ ਗਏ, ਕਿੰਨੇ ਕੁ ਰਹਿ ਗਏ, ਹਨਾ। ਹੁਣ ਤਾਂ ਹਰ ਇੱਕ ਲੇਡੀਜ਼ ਆ ਜਿਹੜੀ ਆਪਣੇ ਹਸਬੈਂਡ ਦੇ ਨਾਲ ਕੰਮ ਕਰਦੀ ਆ, ਤਾਂ ਜਾ ਕੇ ਘਰ ਚੱਲਦੇ ਨੇ। ਤੇ ਮੈਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀ, ਮੈਂ ਆਪਣਾ ਘਰ ਦੇ ਵਿੱਚ ਵਲੋਗਿੰਗ ਕਰ ਸਕਦੀ ਹਾਂ ਤੇ ਮੈਂ ਇਹ ਕੰਮ ਕਰਕੇ ਆਪਣੇ ਫੈਮਿਲੀ ਦੀ ਜੋ ਵੀ ਸਪੋਰਟ ਹੋਊਗੀ ਕਰ ਸਕਦੀ ਹਾਂ। ਤੇ ਉਹ ਸਪੋਰਟ ਮੇਰੀ ਤਾਂ ਹੋਊਗੀ ਜੇ ਤੁਸੀਂ ਪਿਆਰ ਬਣਾ ਕੇ ਰੱਖੋਗੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਹੈ ਨਾ, ਫੁੱਲ ਵਲੌਗ ਵਾਚ ਕਰੋਗੇ। ਤੇ ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.
2000।